ਪਿੰਡ ਮਾਣੂੰਕੇ ਦੇ ਨੌਜਵਾਨ ਹਰਪ੍ਰੀਤ ਸਿੰਘ ਪੁੱਤਰ ਅਮਰਜੀਤ ਸਿੰਘ ਦੀ ਭੇਦਭਰੇ ਹਾਲਤ ਵਿੱਚ ਮੌਤ ਹੋਣ ਦੀ ਖਬਰ ਹੈ। ਜਾਣਕਾਰੀ ਅਨੁਸਾਰ ਉਕਤ ਨੌਜਵਾਨ ਹਰਪ੍ਰੀਤ ਸਿੰਘ ਪੁਲਿਸ ਮੁਲਾਜ਼ਮ ਸੀ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਿਤਾ ਅਮਰਜੀਤ ਸਿੰਘ ਨੇ ਦੱਸਿਆ ਕਿ ਉਸਦੇ ਪੁੱਤਰ ਦੀ ਮੌਜੂਦਾ ਸਮੇਂ ਡੇਰਾ ਵੱਲਾਂ ਵਿਖੇ ਬਤੌਰ ਗਨਮੈਨ ਦੀ ਡਿਊਟੀ ਸੀ ਅਤੇ ਕੱਲ੍ਹ ਸਵੇਰੇ ਸੱਤ ਵਜੇ ਉਹ ਘਰੋਂ ਆਪਣੀ ਡਿ- ਨੌਕਰੀ ਲਈ ਮੋਟਰਸਾਈਕਲ ਤੇ ਗਿਆ, ਪਰ ਜਦ ਉਹ ਦਸ ਵਜੇ ਦੇ ਕਰੀਬ ਉਹਨਾਂ ਦੇ ਲੜਕੇ ਦੇ ਡਿਊਟੀ ਤੇ ਨਾ ਪਹੁੰਚਣ ਦੀ ਉਹਨਾਂ ਨੂੰ ਕਾਲ ਆਈ ਤਾਂ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਅਤੇ ਉਸ ਦੀ ਭਾਲ ਸ਼ੁਰੂ। ਪੁਲਿਸ ਰਾਹੀਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਲੜਕਾ ਜਗਰਾਉਂ ਵਿਖੇ ਰੇਲਵੇ ਲਾਈਨ ਦੇ ਨਾਲ ਮੋਟਰਸਾਈਕਲ ਦੇ ਉੱਪਰ ਹੀ ਮ੍ਰਿਤਕ ਪਾਇਆ ਗਿਆ ਹੈ। ਉਹ ਮੌਕੇ ਤੇ ਪਹੁੰਚ ਗਏ। ਅਮਰਜੀਤ ਸਿੰਘ ਨੇ ਦੱਸਿਆ ਕਿ ਸਵੇਰੇ ਡਿਊਟੀ ਜਾਣ ਸਮੇਂ ਜਦ ਜਗਰਾਉਂ ਕੱਚਾ ਮਲਕ ਰੋਡ ਦੇ ਰੇਲਵੇ ਫਾਟਕ ਕੋਲ ਪੁੱਜਾ ਤਾਂ ਫਾਟਕ ਬੰਦ ਹੋਣ ਕਰਕੇ ਉਹ ਰੇਲਵੇ ਲਾਈਨ ਦੇ ਨਾਲ ਨਾਲ ਪੰਜ ਨੰਬਰ ਵਾਲੀ ਚੁੰਗੀ ਵਾਲੀ ਸੜਕ, ਜੋ ਜੀਟੀ ਰੋਡ ਲੁਧਿਆਣਾ ਨਾਲ ਮਿਲਦੀ ਹੈ, ਵੱਲ ਨੂੰ ਤੁਰ ਪਿਆ ਤੇ ਰਸਤੇ ਵਿੱਚ ਹੀ ਮੋਟਰਸਾਈਕਲ ਦੇ ਉੱਪਰ ਮ੍ਰਿਤਕ ਪਾਇਆ ਗਿਆ। ਮੋਟਰਸਾਈਕਲ ਦਾ ਸਟੈਂਡ ਲਾਇਆ ਹੋਇਆ ਸੀ ਤੇ ਉੱਪਰ ਮੁੱਧੇ ਮੂੰਹ ਪਿਆ ਸੀ। ਪਰਿਵਾਰ ਅਨੁਸਾਰ ਉਸ ਨੂੰ ਹਾਰਟ ਅਟੈਕ ਆਇਆ ਹੋ ਸਕਦਾ, ਬਾਕੀ ਇਹ ਤਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਪਤਾ ਲੱਗੇਗਾ। ਉਹਨਾਂ ਇਹ ਵੀ ਦੱਸਿਆ ਕਿ ਉਸ ਦਾ ਬਟੂਆ ਤੇ ਮੋਬਾਈਲ ਵੀ ਗਾਇਬ ਹੈ। ਇੱਥੇ ਇਹ
ਸ਼ੋਗਰ ਬਾਜੂ ਸਸਤ। Sugar standing position. Sugar एक एक रात भर। Up. Fire. Down. Sugar ਬਾਜੂ ਸਸਤ। ਸ਼ੋਗਰ एक एक फाइल में दाहिने मुड़ ते चल।
ਇਸ ਮੌਕੇ ਉਸ ਦੀ ਪਤਨੀ ਤੇ ਭਰਾ ਦਾ ਰੋ ਰੋ ਬੁਰਾ ਹਾਲ ਸੀ। ਮ੍ਰਿਤਕ ਪਿੰਡ ਦੇਹੜਕਾ ਵਿਖੇ ਵਿਆਹਿਆ ਸੀ ਅਤੇ ਉਹਨਾਂ ਦੇ ਅਜੇ ਕੋਈ ਬੱਚਾ ਨਹੀਂ ਸੀ। ਮ੍ਰਿਤਕ ਦੇ ਇੱਕ ਭਰਾ, ਇੱਕ ਭੈਣ ਅਤੇ ਬਜ਼ੁਰਗ ਮਾਤਾ ਪਿਤਾ ਹਨ। ਇਸ ਮੌਕੇ ਸਰਪੰਚ ਹਰਪ੍ਰੀਤ ਸਿੰਘ ਹੈਪੀ, ਜਗਦੀਸ਼ ਸਿੰਘ ਦੀਸ਼ਾ, ਰਣਧੀਰ ਸਿੰਘ ਧੀਰਾ ਕੈਨੇਡਾ, ਬਲਦੇਵ ਸਿੰਘ ਸੰਧੂ, ਫੌਜੀ ਚਰਨ ਸਿੰਘ, ਸਾਬਕਾ ਸਰਪੰਚ ਸਾਧੂ ਸਿੰਘ ਸੰਧੂ, ਕੁਲਦੀਪ ਸ਼ਰਮਾ ਮਿੰਟੂ, ਮੁਖਤਿਆਰ ਸਿੰਘ ਪ੍ਰਧਾਨ, ਗੁਰਵਿੰਦਰ ਸਿੰਘ, ਗੋਗੀ ਸਿੰਘ, ਦਲਜੀਤ ਸਿੰਘ, ਲਖਵੀਰ ਸਿੰਘ, ਚਰਨ ਸਿੰਘ, ਅਵਤਾਰ ਸਿੰਘ ਦੀੜਕਾ, ਸੁਖਮੰਦਰ ਸਿੰਘ ਸਿੱਧੂ, ਮਾਸਟਰ ਬਲਵੰਤ ਸਿੰਘ, ਧਿਆਨ ਸਿੰਘ ਆਦਿ ਵੀ ਹਾਜ਼ਰ ਸਨ।